ਤੁਸੀਂ prime asia TV ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦਾ ਹਾਲ। ਲੰਘੇ ਕੱਲ ਯਾਨੀ ਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਗਰਮ ਤੇ ਖੁਸ਼ਕ ਰਿਹਾ। ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਮਾੜੀ ਮੋਟੀ ਵਿਰਲੀ ਟਾਵੀਂ ਕਣੀ ਜਿਹੀ ਪਈ ਆ, ਪਰ ਬਹੁਤੀਆਂ ਥਾਵਾਂ ਦੇ ਉੱਤੇ ਭੋਰਾ ਵੀ ਮੀਂਹ ਨਹੀਂ ਪਿਆ। ਧੁੱਪ ਖਿੜੀ ਸੀ, ਦਿਨ ਨਿਖਰਿਆ ਸੀ ਤੇ ਦਿਨ ਪੂਰਾ ਵਧੀਆ ਲੱਗਾ। ਮਤਲਬ ਇਹ ਜੀ ਪਿਛਲੇ ਤਿੰਨ ਦਿਨਾਂ ਤੋਂ ਪੰਜਾਬ ਦੇ ਵਿੱਚ ਮੀਂਹ ਕਣੀ ਨਹੀਂ ਪੈ ਰਿਹਾ ਤੇ ਆਉਂਦੇ ਦੋ ਦਿਨ ਪੰਜਾਬ ਦੇ ਵਿੱਚ ਮੌਸਮ ਸਾਫ਼, ਗਰਮ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਬਾਕੀ ਦੇਖਦੇ ਕੀ ਬਣਦਾ, ਪਰ ਗੱਲ ਇਹ ਜੀ ਕਿ ਮੌਸਮ ਹੁਣ ਸਾਫ਼ ਰਹਿਣਾ ਵੀ ਚਾਹੀਦਾ ਤੇ ਮੌਸਮ ਸਾਫ਼ ਹੋਣ ਦੇ ਕਰਕੇ ਵੱਖ-ਵੱਖ ਥਾਵਾਂ ਦੇ ਉੱਤੇ ਪਾਣੀ ਤੇਜ਼ ਗਤੀ ਦੇ ਵਿੱਚ ਸੁੱਕੂਗਾ ਵੀ। ਇਹ ਵੱਖਰੀ ਗੱਲ ਆ ਵੀ ਜਦੋਂ ਪਾਣੀ ਸੁੱਕੀ ਜਾਂਦਾ ਤੇ ਉਦੋਂ ਸੰਕਟ ਦੇ ਵਿੱਚ ਲਗਾਤਾਰ ਵਾਧਾ ਵੀ ਹੋ ਜਾਂਦਾ। ਪੰਜਾਬ ਨੂੰ ਹੜ੍ਹ ਨੇ ਜਿਹੜਾ ਝੰਬਿਆ, ਮੈਂ ਵਾਰ-ਵਾਰ ਇਸ ਗੱਲ ਦੀ ਬੇਨਤੀ ਕਰਦਾ, ਪੰਜਾਬ ਨੂੰ ਜਿਹੜਾ ਹੜ੍ਹ ਨੇ ਝੰਬਿਆ, ਆਪਾਂ ਨੂੰ ਕਈ ਵਾਰੀ ਇਉਂ ਲੱਗਦਾ ਜੀ ਹੁਣ ਪਾਣੀ ਰੁਕ ਗਿਆ, ਪਾਣੀ ਸੁੱਕ ਗਿਆ, ਪਾਣੀ ਮੁੱਕ ਗਿਆ, ਪਾਣੀ ਨਿਕਲ ਗਿਆ। ਇਹ ਪਾਣੀ ਨਿਕਲਿਆ, ਪਾਣੀ ਸੁੱਕਿਆ, ਦੁੱਖ ਨਹੀਂ ਸੁੱਕੇ, ਦੁੱਖ ਨਹੀਂ ਮੁੱਕੇ, ਇਹ ਦੁੱਖ ਵਧੇ ਆ ਤੇ ਵਧਣੇ ਆ, ਕਿਉਂਕਿ ਲਗਾਤਾਰ ਬਿਮਾਰੀਆਂ ਫੈਲਣ ਦਾ ਡਰ ਆ ਇਸ ਵੇਲੇ। ਇਹ ਸਿਹਤ ਵਿਭਾਗ ਵੀ ਕਹਿ ਰਿਹਾ ਵੀ ਭਾਈ ਚੁਕੰਨੇ ਰਹਿਣਾ, ਕੈਂਪ ਲਗਾਤਾਰ ਲਾਉਣ ਦੀ ਗੱਲ ਸਰਕਾਰ ਦੇ ਵੱਲੋਂ ਕਹੀ ਜਾ ਰਹੀ ਆ। ਸਮਾਜ ਸੇਵੀ ਜਥੇਬੰਦੀਆਂ ਸਰਗਰਮ ਹੈ। ਮੈਂ ਅੱਗੇ ਵੀ ਇੱਕ ਦਿਨ ਗੱਲ ਕਹੀ ਸੀ, ਜਦੋਂ ਇਹ ਹੜ੍ਹ ਆਇਆ ਉਦੋਂ ਪੰਜਾਬ ਦੇ ਤੇ ਦੇਸ਼ ਦੁਨੀਆ ਦੇ ਵਿੱਚ ਵਸਦੇ ਲੋਕਾਂ ਦੇ ਅੰਦਰ ਇੱਕਦਮ ਜਜ਼ਬਾ ਉੱਠਿਆ ਸੇਵਾ ਕਰਨ ਦਾ। ਹੁਣ ਜਿਹੜਾ ਉਹ ਜਜ਼ਬਾ ਉਹ ਘਟਣਾ ਸ਼ੁਰੂ ਹੋ ਗਿਆ, ਜੋ ਕਿ ਮੀਡੀਆ ਦੇ ਵਿੱਚ ਨਹੀਂ ਆ ਰਿਹਾ, ਕਿਉਂਕਿ ਮੀਡੀਆ ਵੀ ਇੱਕਦਮ ਉੱਥੇ ਗਿਆ ਸੀ। ਹੁਣ ਮੀਡੀਆ ਵੀ ਅੱਗੇ ਦੇ ਮੁਕਾਬਲਤਨ ਘਟਿਆ। ਜਦੋਂ ਮੀਡੀਆ ਘਟਿਆ, ਉੱਥੇ ਸੇਵਾ ਕਰਨ ਵਾਲੇ ਲੋਕਾਂ ਦੀ ਗਿਣਤੀ ਵੀ ਘਟ ਰਹੀ ਆ। ਅਗਲੀ ਗੱਲ ਇਹ ਜੀ ਕਿ ਇਹ ਗਿਣਤੀ ਹਾਲੇ ਹੋਰ ਘਟਣੀ ਆ ਤੇ ਜਿਹੜੇ ਸੁਹਿਰਦ, ਜਿਨ੍ਹਾਂ ਨੇ ਘਰ ਪਾ ਕੇ ਦੇਣੇ ਆ, ਜਿਨ੍ਹਾਂ ਨੇ ਪਸ਼ੂ ਲੈ ਕੇ ਦੇਣੇ ਆ, ਜਿਨ੍ਹਾਂ ਨੇ ਖੇਤ ਸਹੀ ਕਰਨੇ ਆ, ਜਿਨ੍ਹਾਂ ਨੇ ਰੇਤ ਚੁੱਕਣੀ ਆ, ਜਿਨ੍ਹਾਂ ਨੇ ਟਰੈਕਟਰ ਦਾਨ ਕਰਨੇ ਆ, ਜਿਨ੍ਹਾਂ ਨੇ ਸੇਵਾ ਕਰਨੀ ਆ, ਉਹ ਵਿਰਲੇ ਟਾਵੇਂ ਲੋਕ ਰਹਿ ਜਾਣੇ ਆ ਜਿਹੜੇ ਜਾ ਕੇ ਉੱਥੇ ਇਕੱਲਾ ਪਾਣੀ ਵਹਿੰਦੇ ਸੀ ਵੀ ਚਲੋ ਕਿਸ਼ਤੀ ਦੇ ਵਿੱਚ ਝੂਟੇ ਬਾਟੇ ਕਰੇ ਆਉਂਦੇ ਆ, ਉਹ ਹੁਣ ਨਹੀਂ ਜਾਣਗੇ ਉੱਥੇ। ਹੁਣ ਅਸਲ ਅਰਥਾਂ ਦੇ ਵਿੱਚ ਪਤਾ ਲੱਗਣਾ ਵੀ ਸੇਵਾ ਕੌਣ ਕਰਦਾ, ਅਸਲ ਸੇਵਾਦਾਰ ਕੌਣ ਹੈ। ਹੁਣ ਇਸ ਗੱਲ ਦਾ ਪਤਾ ਲੱਗਣਾ, ਲੋੜ ਹੁਣ ਪੈਣੀ ਹੈ ਵੀਰੋ। ਜਿਨ੍ਹਾਂ ਦੇ ਪਸ਼ੂ ਮਰ ਗਏ, ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਕਿਸੇ ਘਰ ਦੇ ਵਿੱਚ ਦੋ ਪਸ਼ੂ ਸੀ ਜਾਂ ਇੱਕ ਪਸ਼ੂ ਸੀ, ਉਹਦੀ ਇੱਕ ਲੱਖ ਦੀ ਡੇਢ ਲੱਖ ਦੀ ਮੱਝ ਸੀ, ਉਹ ਦੁੱਧ ਪਾਉਂਦੇ ਸੀ, ਟੱਬਰ ਪਾਲਦੇ ਸੀ, ਘਰ ਡਿੱਗ ਪਿਆ, ਪਸ਼ੂ ਮਰ ਗਿਆ, ਉਹਨਾਂ ਦੇ ਕੋਲੇ ਕੁਝ ਨਹੀਂ ਰਿਹਾ। ਹੁਣ ਗੱਲ ਇਹ ਜੀ ਕਿ ਡੇਢ ਲੱਖ ਦੇ ਥੱਲੇ ਉਹ ਪਸ਼ੂ ਦੇ ਕਰਕੇ ਆ ਗਿਆ ਤੇ ਜਿਹੜਾ ਤਿੰਨ ਚਾਰ ਲੱਖ ਰੁਪਏ ਦਾ ਸਧਾਰਨ ਕੋਠਾ ਸੀ ਉਹ ਵੀ ਡਿੱਗ ਪਿਆ, ਹੁਣ ਉਹ ਪੰਜ ਸਾਢੇ ਪੰਜ ਲੱਖ ਦੇ ਥੱਲੇ ਆ ਗਿਆ। ਹੁਣ ਉਹਨਾਂ ਲੋਕਾਂ ਦੀ ਮਦਦ ਕੌਣ ਕਰਦਾ? ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਰਹਿਣਾ। ਜਿਹਦੀ ਮੱਝ ਮਰ ਜੇ ਨਾ ਗਰੀਬ ਬੰਦੇ ਦੀ, ਉਹ ਬੰਦਾ ਆਪ ਮਰ ਜਾਂਦਾ ਇੱਕ ਤਰੀਕੇ ਦੇ ਨਾਲ। ਜਿਹਦਾ ਕੋਠਾ ਡਿੱਗ ਪਵੇ ਉਹ ਆਪ ਸਾਰੀ ਉਮਰ ਵਾਸਤੇ ਡਿੱਗ ਪੈਂਦਾ। ਆਪਾਂ ਉਸ ਬੰਦੇ ਦੇ ਪਸ਼ੂ ਵੀ ਲੈ ਕੇ ਦੇਣੇ ਆ, ਉਸ ਬੰਦੇ ਦਾ ਕੋਠਾ ਵੀ ਖੜਾ ਕਰਨਾ। ਬਸ ਮੇਰੀ ਬੇਨਤੀ ਇਹ ਆ ਵੀ ਭਾਵੇਂ ਉਹ ਮਜ਼ਦੂਰ ਆ ਤੇ ਭਾਵੇਂ ਕਿਸਾਨ ਆ, ਜਿਹੜੇ ਵੀ ਬੰਦੇ ਸਹੀ ਅਰਥਾਂ ਦੇ ਵਿੱਚ ਲੋੜਵੰਦ ਹੈ, ਉਹਨਾਂ ਦੀ ਮਦਦ ਵਾਸਤੇ ਅੱਗੇ ਆਉਂਦੇ ਰਹੋ, ਤੁਸੀਂ ਆਪਣੇ ਤਰੀਕੇ ਨਾਲ ਮਦਦ ਕਰਦੇ ਰਹੋ, ਇਹ ਮੇਰੀ ਦਿਲੀ ਤੌਰ ਦੇ ਉੱਤੇ ਬੇਨਤੀ ਆ। ਜਿਹੜੀ ਪਹਿਲੀ ਵੱਡੀ ਖਬਰ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਵੱਲੋਂ ਲੰਘੇ ਕੱਲ੍ਹ ਕੀਤੀ ਗਈ ਪ੍ਰੈਸ ਕਾਨਫਰੰਸ ਨਾਲ ਸੰਬੰਧਿਤ ਹੈ। ਉਹਨਾਂ ਨੇ ਬੜੀਆਂ ਟਕਾ ਟਕਾ ਕੇ ਗੱਲਾਂ ਕਹੀਆਂ, ਉਹਨਾਂ ਨੇ ਕਈ ਨਵੀਆਂ ਗੱਲਾਂ ਕਹੀਆਂ, ਨਵੇਂ ਕਈ ਖੁਲਾਸੇ ਵੀ ਕੀਤੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਦੋਂ ਹੁਣ ਪ੍ਰਧਾਨ ਮੰਤਰੀ ਸਾਹਿਬ ਆਏ ਸੀ ਪਿਛਲੇ ਦਿਨੀ ਤਿਬੜੀ ਕੈਂਟ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਆਏ, ਉਹਨਾਂ ਨੇ ਕੁਝ ਕੁ ਲੋਕਾਂ ਨਾਲ ਗੱਲਬਾਤ ਕੀਤੀ। ਬੀਜੇਪੀ ਕਾਂਗਰਸ ਦੇ ਆਗੂ ਜਿਹੜੇ ਉੱਥੇ ਬੈਠੇ ਸੀ, ਉਹ ਮੈਨੂੰ ਗਾਲਾਂ ਹੀ ਕੱਢੀ ਗਏ ਪ੍ਰਧਾਨ ਮੰਤਰੀ ਸਾਹਿਬ ਦੇ ਮੂਹਰੇ। ਜਿਹੜੇ ਅਸਲ ਨੇਤਾ ਹਨ ਬੀਜੇਪੀ ਦੇ, ਅਸਲ ਟਕਸਾਲੀ, ਉਹ ਤਾਂ ਪੰਜਵੀਂ ਕਤਾਰ ਦੇ ਵਿੱਚ ਬੈਠੇ ਸੀ। ਜਿਹੜੇ ਕਾਂਗਰਸ ਤੋਂ ਬਣੇ ਆ ਬੀਜੇਪੀ ਵਾਲੇ, ਉਹ ਮੂਹਰਲੀ ਕਤਾਰ ਦੇ ਵਿੱਚ ਬੈਠੇ ਸੀ। ਇਹ ਸਿਰਫ ਮੈਨੂੰ ਗਾਲਾਂ ਕੱਢੀ ਗਏ, ਇਹਨਾਂ ਦੇ ਪਿੱਠ ਪੱਲੇ ਸਿਰਫ ਇਹੀ ਆ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਮੈਂ ਪੰਜਾਬ ਦੇ ਮੁੱਦਿਆਂ ਦੇ ਉੱਤੇ ਬਹਿਸ ਕਰਨ ਵਾਸਤੇ ਵੱਖ-ਵੱਖ ਪਾਰਟੀਆਂ ਦੇ ਨੇਤਾਵਾਂ ਨੂੰ ਪਹਿਲਾਂ ਵੀ ਚੈਲੰਜ ਕੀਤਾ, ਮੈਂ ਅੱਜ ਵੀ ਕਰਦਾ। ਉਹ ਕਹਿੰਦੇ ਜੀ ਪੰਜਾਬ ਦੇ ਮੁੱਦਿਆਂ ਦੇ ਬਾਰੇ ਮੇਰੇ ਨਾਲ ਗੱਲ ਤਾਂ ਕਰੋ, ਮੇਰੀ ਸਿਹਤ ਠੀਕ ਨਹੀਂ ਸੀ, ਮੈਂ ਹੁਣ ਆਇਆ ਤੇ ਹੁਣੇ ਫਿਰ ਆ ਕੇ ਐਲਾਨ ਕਰ ਰਿਹਾ, ਮੇਰੇ ਨਾਲ ਬਹਿਸ ਤਾਂ ਕਰੋ। ਇਹ ਵੱਖਰੀ ਗੱਲ ਆ ਵੀ ਬਾਅਦ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੇ ਕਿਹਾ ਜੀ ਕਿ ਅਸੀਂ ਬਹਿਸ ਨੂੰ ਤਿਆਰ ਆ। ਉਹ ਕਹਿੰਦੇ ਜੀ ਪੰਜਾਬ ਦੇ ਮੁੱਦਿਆਂ ਦੇ ਉੱਤੇ ਤੁਸੀਂ ਬਹਿਸ ਕਰਨੀ ਚਾਹੁੰਦੇ, ਮੈਂ ਤਿਆਰ ਆ। ਮੈਨੂੰ ਨਹੀਂ ਪਤਾ ਇਹ ਬਹਿਸ ਹੋਣੀ ਹੈ ਕਿ ਨਹੀਂ ਹੋਣੀ, ਪਰ ਇੰਨੀ ਗੱਲ ਦਾ ਜ਼ਰੂਰ ਪਤਾ ਵੀ ਕੱਲ੍ਹ ਭਗਵੰਤ ਮਾਨ ਹੋਰਾਂ ਨੇ ਕਈ ਨਵੇਂ ਐਲਾਨ ਕੀਤੇ ਆ, ਕਈ ਨਵੇਂ ਖੁਲਾਸੇ ਕੀਤੇ ਆ, ਕਈ ਨਵੀਆਂ ਜਾਣਕਾਰੀਆਂ ਦਿੱਤੀਆਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਡੇ ਲਈ ਇਹ ਰਾਜਨੀਤੀ ਦਾ ਮੌਕਾ ਨਹੀਂ। ਭਗਵੰਤ ਮਾਨ ਹੋਰਾਂ ਨੇ ਗੱਲ ਕਹੀ ਹੈ ਕਿ ਮੇਰੇ ਲਈ, ਸਾਡੀ ਸਰਕਾਰ ਦੇ ਲਈ ਇਹ ਕੋਈ ਤਮਾਸ਼ਾ ਨਹੀਂ ਆ, ਇਹ ਜਿਨ੍ਹਾਂ ਲੋਕਾਂ ਲਈ ਤਮਾਸ਼ਾ ਹੈ ਉਹਨਾਂ ਵਾਸਤੇ ਹੋਊਗਾ, ਪਰ ਕਿਉਂਕਿ ਅਸੀਂ ਕਿਸਾਨ ਦੇ ਪੁੱਤ ਹਾਂ, ਅਸੀਂ ਪਿੰਡਾਂ ਦੇ ਜਾਏ ਹਾਂ, ਅਸੀਂ ਇਹਨਾਂ ਪੀੜਾਂ ਨੂੰ ਸਮਝਦੇ ਹਾਂ, ਇਸ ਕਰਕੇ ਪੰਤਾਲੀ ਦਿਨ ਦੇ ਵਿੱਚ ਵਿੱਚ ਕਿਸਾਨ ਨੂੰ ਉਹਦੀ ਫਸਲ ਦਾ ਮੁਆਵਜ਼ਾ ਮਿਲੂਗਾ, ਮਰੇ ਹੋਏ ਪਸ਼ੂ ਦਾ ਮੁਆਵਜ਼ਾ ਮਿਲੂਗਾ, ਬੱਕਰੀ ਮਰੀ ਦਾ ਮੁਆਵਜ਼ਾ ਮਿਲੂਗਾ, ਘਰ ਢਹਿ ਦਾ ਮੁਆਵਜ਼ਾ ਮਿਲੂਗਾ। ਜਿਹੜੇ ਲੋਕ ਮੁੱਕ ਗਏ ਇਸ ਹੜ੍ਹ ਦੇ ਵਿੱਚ, ਉਹਦੇ ਵਿੱਚੋਂ ਬਹੁ ਗਿਣਤੀ ਦੇ ਪਰਿਵਾਰਕ ਮੈਂਬਰਾਂ ਨੂੰ ਅਸੀਂ ਹੁਣ ਤੱਕ ਚੈੱਕ ਦੇ ਚੁੱਕੇ ਹਾਂ। ਦੀਵਾਲੀ ਤੱਕ ਉਹ ਕਹਿੰਦੇ ਜੀ ਕਿ ਇਹ ਜਿਹੜੇ ਇਸ ਵੇਲੇ ਪ੍ਰਭਾਵਿਤ ਲੋਕ ਆ ਜਾਂ ਜਿਹੜੇ ਜਹਾਨੋਂ ਗਏ ਆ, ਉਹਨਾਂ ਨੂੰ ਵੱਡੀ ਮਾਤਰਾ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਚੈੱਕ ਤਕਸੀਮ ਕੀਤੇ ਜਾਣਗੇ। ਚੰਗੀ ਗੱਲ ਆ, ਭਾਵੇਂ ਸੂਬੇ ਦੀ ਸਰਕਾਰ ਆ, ਭਾਵੇਂ ਕੇਂਦਰ ਦੀ ਸਰਕਾਰ ਹੋਵੇ, ਭਾਵੇਂ ਕੋਈ ਹੋਰ ਹੋਵੇ, ਸਾਡੀ ਸਭ ਨੂੰ ਨਿੱਜੀ ਤੌਰ ਦੇ ਉੱਤੇ ਹੱਥ ਜੋੜ ਕੇ ਬੇਨਤੀ ਆ, ਇਹ ਲੋਕ ਡੁੱਬਣਾ ਨਹੀਂ ਸੀ ਚਾਹੁੰਦੇ ਪਰ ਕੁਦਰਤ ਨੇ ਡੋਬ ਦਿੱਤੇ। ਇਹ ਲੋਕ ਮਰਨਾ ਨਹੀਂ ਸੀ ਚਾਹੁੰਦੇ ਪਰ ਕੁਦਰਤ ਨੇ ਮਾਰ ਦਿੱਤੇ। ਇਹ ਲੋਕ ਘਾਟੇ ਬੰਦੇ ਨਹੀਂ ਸੀ ਬਣਨਾ ਚਾਹੁੰਦੇ ਪਰ ਘਾਟੇ ਦੇ ਵਿੱਚ ਸੁੱਟ ਦਿੱਤੇ। ਇਹ ਲੋਕ ਨਹੀਂ ਚਾਹੁੰਦੇ ਸੀ ਕਿ ਸਾਡੇ ਖੇਤਾਂ ਦੇ ਵਿੱਚ ਦਸ ਦਸ ਫੁੱਟ ਪਾਣੀ ਖੜੇ, ਪਰ ਖੜ ਗਿਆ, ਪਾਣੀ ਉਤਰ ਗਿਆ। ਤੁਸੀਂ ਵੀ ਜਹਾਜ਼ਾਂ ਦੇ ਵਿੱਚੋਂ ਉਤਰੋ, ਇਹਨਾਂ ਦੇ ਖੇਤਾਂ ਦੇ ਵਿੱਚ ਵੜੋ, ਪਹੁੰਚੇ ਥੋੜ੍ਹੇ ਜਿਹੇ ਤਾਂ ਚੁੱਕੋ, ਇਹਨਾਂ ਦੀ ਸਾਰ ਲਵੋ, ਫਿਰ ਵੀ ਇਹ ਤੁਹਾਡੇ ਵੋਟਰ ਹਨ।
ਇਹ ਮਰ ਗਏ, ਤੁਹਾਡੀਆਂ ਵੀ ਵੋਟਾਂ ਘਟਣੀਆਂ। ਤੁਸੀਂ ਵੋਟਰ ਦੇ ਤੌਰ ਦੇ ਉੱਤੇ ਇਹਨਾਂ ਦੀ ਸਾਰ ਲੈ ਲਓ। ਇਹ ਨਿੱਜੀ ਤੌਰ ਤੇ ਮੇਰੀ ਬੇਨਤੀ ਆ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਕਿ ਭਗਵੰਤ ਮਾਨ ਸਾਹਿਬ ਨੇ ਕੱਲ੍ਹ ਕਿਹੜੀਆਂ-ਕਿਹੜੀਆਂ ਗੱਲਾਂ ਕਹੀਆਂ ਤੇ ਫਿਰ ਕਰਾਂਗੇ ਟਿੱਪਣੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਦੇ ਵਿੱਚੋਂ ਬਾਹਰ ਆਉਣ ਤੋਂ ਇੱਕ ਦਿਨ ਬਾਅਦ, ਯਾਨੀ ਕਿ ਲੰਘੇ ਕੱਲ੍ਹ, ਯਾਨੀ ਕਿ ਸ਼ੁੱਕਰਵਾਰ ਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ ਬਹੁਤ ਸਾਰੀਆਂ ਗੱਲਾਂ ਕਹਿ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਰਾਹਤ ਕੰਮਾਂ ਦੇ ਲਈ ਮੈਂ ਸਾਰੇ ਅਧਿਕਾਰੀਆਂ ਨਾਲ ਉੱਚ ਪੱਧਰੀ ਮੀਟਿੰਗ ਕੀਤੀ ਹੈ। ਭਗਵੰਤ ਮਾਨ ਨੇ ਕਿਹਾ ਜੀ ਕਿ ਸੋਲਾਂ ਅਕਤੂਬਰ ਤੋਂ ਝੋਨੇ ਦੀ ਖਰੀਦ ਦਾ ਕੰਮ ਸ਼ੁਰੂ ਹੋ ਜਾਏਗਾ। ਪੰਤਾਲੀ ਦਿਨ ਦੇ ਵਿੱਚ ਵਿੱਚ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਮਿਲੇਗਾ। ਸਾਰੇ ਅਧਿਕਾਰੀਆਂ ਨੂੰ ਸਖਤ ਆਦੇਸ਼ ਜਾਰੀ ਕੀਤੇ ਗਏ ਆ, ਜਿੱਥੇ ਜਿੱਥੇ ਪਾਣੀ ਘਟ ਗਿਆ ਜਾਂ ਖਤਮ ਹੋ ਗਿਆ ਉੱਥੇ ਗਰਦੌਰੀ ਕਰਕੇ ਛੇਤੀ ਰਿਪੋਰਟਾਂ ਬਣਾਓ ਤਾਂ ਜੋ ਕਿਸਾਨਾਂ ਦੇ ਖਾਤੇ ਦੇ ਵਿੱਚ ਛੇਤੀ ਮੁਆਵਜ਼ਾ ਆਵੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਨਾ ਮੈਂ ਚੈਨ ਨਾਲ ਬੈਠਿਆ, ਨਾ ਮੈਂ ਕਿਸੇ ਅਧਿਕਾਰੀ ਨੂੰ ਬੈਠਣ ਦੇਵਾਂਗਾ ਜਦੋਂ ਤੱਕ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲ ਜਾਂਦਾ। ਤੀਹ ਤੋਂ ਲੈ ਕੇ ਪੰਤਾਲੀ ਦਿਨ ਦੇ ਵਿੱਚ ਵਿੱਚ ਮੁਆਵਜ਼ਾ ਮਿਲੂਗਾ। ਫਸਲ ਦਾ ਨੁਕਸਾਨ ਹੋਣ ਤੇ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਮਿਲੇਗਾ। ਰਿਪੋਰਟ ਬਣਨ ਤੋਂ ਬਾਅਦ ਵੀ ਅਸੀਂ ਇੱਕ ਹਫ਼ਤੇ ਤੱਕ ਦਾ ਸਮਾਂ ਦੇਵਾਂਗੇ ਤਾਂ ਜੋ ਲੋਕ ਇਹ ਗੱਲ ਦੱਸ ਸਕਣ ਕਿ ਕੀ ਅਸਲ ਦੇ ਵਿੱਚ ਉਹਨਾਂ ਦੀਆਂ ਜ਼ਮੀਨਾਂ ਦੀ ਗਿਰਦੌਰੀ ਹੋਈ ਹੈ ਜਾਂ ਉਹਨਾਂ ਲੋਕਾਂ ਦੀ ਹੀ ਹੋਈ ਹੈ ਜਿਨ੍ਹਾਂ ਦੀ ਪਹੁੰਚ ਹੈ। ਜਿਹੜੇ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਵੀ ਪੈਸੇ ਦੇਵਾਂਗੇ ਤੇ ਪੈਸੇ ਵਧਾਵਾਂਗੇ ਵੀ। ਐਸ ਡੀ ਆਰ ਐਫ ਦਾ ਕਾਨੂੰਨ ਕਹਿੰਦਾ ਜੀ ਕਿ ਅਠਾਹਠ ਸੌ ਰੁਪਈਆ ਮੁਆਵਜ਼ਾ ਦਿੱਤਾ ਜਾਵੇ, ਪਰ ਸਰਕਾਰ ਆਪਣੇ ਵੱਲੋਂ ਫੰਡ ਪਾ ਕੇ ਚਾਲੀ ਹਜ਼ਾਰ ਘੱਟ ਤੋਂ ਘੱਟ ਮੁਆਵਜ਼ਾ ਦੇਵੇਗੀ। ਜਿਨ੍ਹਾਂ ਦੇ ਪਸ਼ੂ ਵਹਿ ਗਏ, ਜਿਵੇਂ ਕਿ ਮੱਝ ਗਾਂ ਆਦਿ, ਸੈਂਤੀ ਹਜ਼ਾਰ ਪੰਜ ਸੌ ਰੁਪਈਏ ਦਾ ਮੁਆਵਜ਼ਾ ਮਿਲੇਗਾ। ਬਾਕੀ ਪਸ਼ੂਆਂ ਦਾ ਨਿਯਮਾਂ ਮੁਤਾਬਕ ਵਧਾ ਕੇ ਸਰਕਾਰ ਦੇਊਗੀ। ਕਿਸੇ ਕਿਸਮ ਦੀ ਕੰਜੂਸੀ ਨਹੀਂ ਕਰਾਂਗੇ। ਜੇ ਕਿਸੇ ਦਾ ਮਕਾਨ ਡਿੱਗਿਆ ਜਾਂ ਨਹੀਂ ਡਿੱਗਿਆ, ਮਕਾਨ ਤੋਂ ਪਾਣੀ ਟਪਕ ਰਿਹਾ, ਉਹਦੇ ਵੀ ਖਾਤੇ ਦੇ ਵਿੱਚ ਪੈਸੇ ਪਾਏ ਜਾਣਗੇ। ਭਗਵੰਤ ਮਾਨ ਨੇ ਕਿਹਾ ਕਿ ਹੜ੍ਹ ਤੇ ਮੀਂਹ ਦੇ ਕਰਕੇ ਹੁਣ ਤੱਕ ਪਚਵੰਜਾ ਮੌਤਾਂ ਦੀ ਪੁਸ਼ਟੀ ਹੋਈ ਹੈ। ਬਤਾਲੀ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਪੈਸੇ ਮਿਲ ਚੁੱਕੇ ਨੇ। ਉਹਨਾਂ ਨੇ ਕਿਹਾ ਜੀ ਕਿ ਪੰਜਾਬ ਨੇ ਪੂਰੇ ਦੇਸ਼ ਨੂੰ ਦੱਸ ਦਿੱਤਾ ਕਿ ਆਫਤ ਦੇ ਸਮੇਂ ਕਿਸ ਤਰੀਕੇ ਨਾਲ ਨਜਿੱਠਿਆ ਜਾਂਦਾ ਹੈ। ਬਹੁਤ ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਤੇ ਕਲਾਕਾਰਾਂ ਨੇ ਲੋਕਾਂ ਦੀ ਮਦਦ ਕੀਤੀ ਹੈ। ਪੰਜਾਬ ਦੀ ਧਰਤੀ ਦੀ ਇਹ ਖਾਸੀਅਤ ਹੈ ਕਿ ਅਸੀਂ ਕਿਸੇ ਨੂੰ ਵੀ ਭੁੱਖਾ ਨਹੀਂ ਰਹਿਣ ਦਿੰਦੇ, ਤਾਂ ਬਾਹਰੀ ਲੋਕਾਂ ਨੂੰ ਕਿਵੇਂ ਭੁੱਖਾ ਰਹਿਣ ਦੇ ਦਿਆਂਗੇ। ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇ ਕਿਸੇ ਅਧਿਕਾਰੀ ਨੇ ਗਲਤ ਫਾਰਮ ਭਰਿਆ ਤਾਂ ਉਹਨੂੰ ਬਖਸ਼ਿਆ ਨਹੀਂ ਜਾਏਗਾ। ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਮੈਨੂੰ ਇਸ ਗੱਲ ਦਾ ਦੁੱਖ ਹੈ, ਪਰ ਸੰਤੁਸ਼ਟੀ ਵੀ ਹੈ ਕਿ ਮੈਂ ਇਕੱਲਾ ਨਹੀਂ ਹਾਂ। ਇਸ ਵੇਲੇ ਪੂਰੇ ਪੰਜਾਬ ਦੇ ਲੋਕ ਮੇਰੇ ਨਾਲ ਨੇ। ਨਾਲ ਹੀ ਭਗਵੰਤ ਮਾਨ ਨੇ ਕਿਹਾ ਕਿ ਮੈਂ ਖੁਦ ਨੂੰ ਮੁੱਖ ਮੰਤਰੀ ਨਹੀਂ, ਦੁੱਖ ਮੰਤਰੀ ਸਮਝਦਾ, ਕਿਉਂਕਿ ਮੈਂ ਲੋਕਾਂ ਦੇ ਦੁੱਖ ਜਾਣਦਾ ਹਾਂ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤੇ ਕਹਾਂਗੇ ਜਿਹੜੇ ਐਲਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਕੀਤੇ, ਧੰਨਵਾਦ। ਇਹ ਐਲਾਨ ਆ ਜਿਹੜੇ ਜਿਹੜਾ ਵੀ ਮੁਆਵਜ਼ਾ ਮਿਲਣਾ, ਸਾਨੂੰ ਇਸ ਗੱਲ ਦਾ ਪਤਾ ਕਿ ਇਹਦੇ ਨਾਲ ਮੁਕੰਮਲ ਨੁਕਸਾਨ ਦੀ ਭਰਪਾਈ ਨਹੀਂ ਹੁੰਦੀ, ਪਰ ਫਿਰ ਵੀ ਜੇਕਰ ਪੰਤਾਲੀ ਦਿਨ ਦੇ ਵਿੱਚ, ਪੈਂਤੀ ਤੋਂ ਪੰਤਾਲੀ ਦਿਨ ਦੇ ਵਿੱਚ ਕਹੇ ਮੁਤਾਬਕ ਮੁਆਵਜ਼ਾ ਮਿਲ ਜਾਵੇ ਤਾਂ ਇਹਦੇ ਵਰਗੀ ਰੀਸ ਕੋਈ ਨਹੀਂ। ਇਹ ਜਲਦੀ ਤੋਂ ਜਲਦੀ ਹੀ ਮਿਲਣਾ ਚਾਹੀਦਾ। ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦੀ ਗੱਲ ਕਹੀ ਗਈ ਹੈ, ਪਰ ਇਸ ਥਾਂ ਦੇ ਉੱਤੇ ਮਾਲ ਵਿਭਾਗ ਦੇ ਅਧਿਕਾਰੀਆਂ ਨੂੰ ਇਹ ਜ਼ਰੂਰ ਤਾੜਨਾ ਕਰਨੀ ਚਾਹੀਦੀ ਹੈ। ਕੁਝ ਕੁ ਇਹੋ ਜਿਹੇ ਅਧਿਕਾਰੀ ਵੀ ਹੁੰਦੇ, ਬੀਤੇ ਵੇਲੇ 'ਚ ਵੀ ਅਸੀਂ ਦੇਖੇ, ਸਾਰੇ ਮਾੜੇ ਨਹੀਂ ਗੇ, ਜਿਹੜੇ ਕਿ ਜੇ ਕਿਸੇ ਦੀ ਤੀਹ ਫੀਸਦੀ ਫਸਲ ਨੁਕਸਾਨੀ ਹੋਵੇ ਉਹਨੂੰ ਸੱਤਰ ਫੀਸਦੀ ਵੀ ਲਿਖ ਦਿੰਦੇ ਆ। ਜੇ ਕਿਸੇ ਦੀ ਸੱਤਰ ਫੀਸਦੀ ਹੋਵੇ, ਉਹਨੂੰ ਪੱਚੀ ਫੀਸਦੀ ਵੀ ਲਿਖ ਦਿੰਦੇ ਆ, ਜਿਹੜੇ ਕਿ ਵਿੱਚ ਕਈ ਤਰ੍ਹਾਂ ਦੀ ਕੁੰਡੀ ਆਪਣੀ ਵੀ ਰੱਖਦੇ ਆ। ਐਤਕੀ ਇਹ ਕੁੰਡੀ ਨਾ ਲੱਗੇ, ਇਸ ਗੱਲ ਦੀ ਅਸੀਂ ਇੱਛਾ ਪਾਲਦੇ ਆ। ਅਗਲੀ ਗੱਲ ਇਹ ਆ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਇਹ ਗੱਲ ਕਹੀ ਕਿ ਜਿਸ ਦਾ ਖੇਤ ਉਸ ਦੀ ਰੇਤ, ਚੰਗੀ ਗੱਲ ਹੈ, ਪਰ ਕਿਸਾਨ ਦੇ ਲਈ ਇੱਕ ਨਿਯਮ ਵੀ ਤੈਅ ਕਰ ਦਿਓ, ਕਿਉਂਕਿ ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਕਿ ਮੇਰੇ ਖੇਤ ਦੇ ਵਿੱਚ ਪਈ ਹੋਈ ਰੇਤ ਦਾ ਭਾਅ ਕੀ ਆ। ਉਹਨੂੰ ਇਹ ਗੱਲ ਕਹਿ ਦਿੱਤੀ ਜਾਵੇ ਕਿ ਤੁਹਾਡੇ ਕੋਲੋਂ ਕਿਤੇ ਮਾਈਨਿੰਗ ਵਾਲੇ ਹੀ ਆ ਕੇ ਮੁਫਤ ਦੇ ਭਾਅ ਦੇ ਵਿੱਚ ਰੇਤ ਨਾ ਲੈ ਜਾਣ, ਕਿਉਂਕਿ ਮਾਫੀਆ, ਮਾਈਨਿੰਗ ਮਾਫੀਆ ਕਿੰਨੇ ਵੱਡੇ ਪੱਧਰ ਤੇ ਸਰਗਰਮ ਆ। ਉਹ ਖੇਤੀਬਾੜੀ ਕਰਨ ਵਾਲਾ, ਉਹ ਪਸ਼ੂ ਪਾਲਣ ਵਾਲਾ, ਉਹ ਰੇਤ ਵੇਚਣ ਵਾਲਾ ਨਹੀਂ ਆ ਕਿਸਾਨ। ਉਹਨੂੰ ਦੱਸ ਦਿੱਤਾ ਜਾਵੇ ਜੀ ਕਿ ਤੇਰੀ ਰੇਤ ਦੀ ਕੀਮਤ ਇਹ ਆ, ਤੂੰ ਇਸ ਤੋਂ ਘੱਟ ਰੇਟ ਦੇ ਉੱਤੇ ਵੇਚਣੀ ਨਹੀਂ। ਇਹ ਨਾ ਹੋਵੇ ਕਿ ਮਾਈਨਿੰਗ ਮਾਫੀਆ ਇੱਥੇ ਆ ਕੇ ਖੇਤਾਂ ਦੇ ਵਿੱਚੋਂ ਰੇਤ ਚੁੱਕ ਕੇ ਤੇ ਵੱਡੇ ਵੱਡੇ ਪ੍ਰੋਜੈਕਟਾਂ ਦੇ ਵਿੱਚ ਲਾ ਦੇਵੇ ਵੀ ਭਾਈ ਤਾਂ ਮਿੱਟੀ ਵਾਲੀ ਰੇਤ ਆ, ਤੁਹਾਡੀ ਤਾਂ ਰੇਤ ਸਹੀ ਹੀ ਨਹੀਂ। ਇਸ ਮਾਮਲੇ ਦੇ ਵੱਲ ਵੀ ਗੌਰ ਕੀਤੀ ਜਾਵੇ। ਇੱਥੇ ਵੀਕ ਪੁਆਇੰਟ ਆ, ਇਹ ਕਮਜ਼ੋਰ ਪਹਿਲੂ ਆ ਜਿਹੜਾ, ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ, ਕਿਉਂਕਿ ਲੁੱਟਣ ਵਾਲਿਆਂ ਦੀ ਵੀ ਕਮੀ ਨਹੀਂ ਆ। ਅਗਲੀ ਗੱਲ ਹੈ ਜੀ ਕਿ ਲੰਘੇ ਕੱਲ ਸੁਖਬੀਰ ਸਿੰਘ ਬਾਦਲ ਹੋਰੀ ਮੌਜਮ ਪਿੰਡ ਦੇ ਵਿੱਚ ਪਹੁੰਚੇ ਸੀ ਫਾਜ਼ਿਲਕਾ ਦੇ ਵਿੱਚ। ਇੱਥੇ ਇਹਨਾਂ ਨੇ ਕੁਝ ਪੈਸੇ ਵੀ ਵੰਡੇ ਨਕਦ ਤੇ ਇਹਨਾਂ ਨੇ ਇੱਥੇ ਕਿਸਾਨਾਂ ਦੀ ਮਦਦ ਕਰਨ ਦਾ ਐਲਾਨ ਵੀ ਕੀਤਾ। ਉਹਨਾਂ ਨੇ ਕਿਹਾ ਜੀ ਜਦੋਂ ਸਾਡੀ ਸਰਕਾਰ ਆ ਗਈ ਉਦੋਂ ਬੰਨ ਪੱਕੇ ਕਰਾਂਗੇ। ਮਤਲਬ ਇਹ ਜੀ ਕਿ ਜਿਹੜੇ ਵੀ ਨੇਤਾ, ਜਿਹੜੀ ਵੀ ਪਾਰਟੀ ਦੇ, ਜਿਹੜੇ ਵੀ ਕਲਾਕਾਰ, ਜਿਹੜੇ ਵੀ ਫਿਲਮ ਸਟਾਰ, ਜਿਹੜੇ ਵੀ ਸਮਾਜ ਸੇਵੀ, ਜਿਹੜੇ ਵੀ ਕਲੱਬਾਂ ਵਾਲੇ, ਜਿਹੜੇ ਵੀ ਪੱਤਰਕਾਰ ਤੇ ਜਿਹੜੇ ਵੀ ਆਮ ਲੋਕ ਇਸ ਵੇਲੇ ਹੜ੍ਹ ਪੀੜਤਾਂ ਦੀ ਮਦਦ ਲਈ ਖੜੇ ਸਨ ਤੇ ਖੜੇ ਹਨ, ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ। ਲੰਘੇ ਕੱਲ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਦੀ ਮੁਸ਼ਕਲ ਕਿਵੇਂ ਕਹਾਂ ਵੀ ਕਿੰਨੀ ਕੁ ਵੱਡੀ ਹੋ ਗਈ ਆ, ਇਹ ਬੁਰਜ ਖਲੀਫੇ ਤੋਂ ਵੱਡੀ ਹੋ ਗਈ ਆ। ਸ਼ਾਇਦ ਉਹ ਜਨਾਬ ਵਿਧਾਇਕ ਨਾ ਵੀ ਰਹਿਣ। ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰਾ, ਤਰਨਤਾਰਨ ਦੀ ਸੈਸ਼ਨ ਕੋਰਟ ਦੇ ਵੱਲੋਂ ਚਾਰ ਸਾਲ ਦੀ ਸਜ਼ਾ ਉਹਨਾਂ ਨੂੰ ਸੁਣਾ ਦਿੱਤੀ ਗਈ ਹੈ, ਚਾਰ ਸਾਲ ਦੀ। ਜਦ ਕਿ ਨਿਯਮਾਂ ਦੇ ਮੁਤਾਬਕ ਜੇਕਰ ਕਿਸੇ ਐਮਪੀ ਜਾਂ ਐਮਐਲਏ ਨੂੰ ਕਿਸੇ ਵੀ ਦੋਸ਼ ਦੇ ਵਿੱਚ ਕੋਈ ਵੀ ਅਦਾਲਤ ਦੋ ਸਾਲ ਜਾਂ ਦੋ ਸਾਲ ਤੋਂ ਵੱਧ ਦੀ ਸਜ਼ਾ ਸੁਣਾਉਂਦੀ ਹੈ, ਉਹਦੀ ਉਹ ਮੈਂਬਰੀ ਚਲੀ ਜਾਂਦੀ ਆ, ਉਹਦੀ ਮੈਂਬਰਸ਼ਿਪ ਖਤਮ ਹੋ ਜਾਂਦੀ ਆ, ਉਹ ਸੀਟ ਵੀ ਬਾਅਦ ਦੇ ਵਿੱਚ ਖਾਲੀ ਹੋ ਜਾਂਦੀ ਆ, ਉੱਥੇ ਜ਼ਿਮਨੀ ਚੋਣ ਵੀ ਹੁੰਦੀ ਆ। ਮਨਜਿੰਦਰ ਸਿੰਘ ਲਾਲਪੁਰਾ ਦਾ ਇਹ ਕੇਸ ਵੀਹ ਸੌ ਤੇਰਾਂ ਦੇ ਕੇਸ ਨਾਲ ਸੰਬੰਧਿਤ ਹੈ। ਉਦੋਂ ਉਹ ਟੈਕਸੀ ਡਰਾਈਵਰ ਸੀ। ਇੱਕ ਔਰਤ ਨੇ ਦੋਸ਼ ਲਾਏ ਸੀ ਕਿ ਭਾਈ ਮੇਰੇ ਨਾਲ ਕੁੱਟਮਾਰ ਕੀਤੀ ਗਈ ਆ, ਮੇਰੇ ਲੀੜੇ ਪਾੜੇ ਗਏ ਆ, ਮੇਰੇ ਨਾਲ ਬਦਸਲੂਕੀ ਕੀਤੀ ਗਈ ਆ, ਮੇਰੇ ਨਾਲ ਛੇੜਖਾਨੀ ਹੋਈ ਆ। ਕੇਸ ਚੱਲਦਾ ਗਿਆ, ਚੱਲਦਾ ਗਿਆ, ਚੱਲਦਾ ਗਿਆ ਤੇ ਚੱਲਦਾ ਗਿਆ। ਪਿਛਲੇ ਦਿਨੀ ਤਰਨਤਾਰਨ ਦੀ ਅਦਾਲਤ ਦੇ ਵੱਲੋਂ ਲਾਲਪੁਰਾ ਤੇ ਉਹਦੇ ਕਈ ਸਾਥੀਆਂ ਨੂੰ ਦੋਸ਼ੀ ਕਰਾਰ ਦਿੱਤਾ ਸੀ ਤੇ ਲੰਘੇ ਕੱਲ ਸਜ਼ਾ ਸੁਣਾ ਦਿੱਤੀ ਗਈ ਆ। ਹੁਣ ਆਉਂਦੇ ਸਮੇਂ ਦੇ ਵਿੱਚ ਲਾਲਪੁਰਾ ਦਾ ਕੀ ਬਣੂ, ਇਹਦੇ ਵੱਲ ਸਭ ਦਾ ਧਿਆਨ ਟਿਕਿਆ ਰਹਿਣਾ। ਪੰਜਾਬ ਦੇ ਵਿੱਚ ਇਸ ਵੇਲੇ ਇੱਕ ਸੀਟ ਖਾਲੀ ਆ, ਜਿਹੜੀ ਕਿ ਖਾਲੀ ਹੋ ਗਈ, ਜ਼ਿਮਨੀ ਚੋਣ ਹੋਣੀ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਤਰਨਤਾਰਨ ਵਾਲੀ ਸੀਟ ਖਾਲੀ ਆ। ਜਿਸ ਤਰੀਕੇ ਦੇ ਹਾਲਾਤ ਬਣੇ ਆ, ਮੈਨੂੰ ਲੱਗਦਾ ਖਡੂਰ ਸਾਹਿਬ ਵਾਲੀ ਵੀ ਖਾਲੀ ਹੋ ਜਾਣੀ ਆ। ਜ਼ਿਮਨੀ ਚੋਣਾਂ ਇੱਕ ਨਹੀਂ ਸ਼ਾਇਦ ਦੋ ਹੋ ਜਾਣ ਆਉਂਦੇ ਸਮੇਂ ਦੇ ਵਿੱਚ, ਇਸ ਗੱਲ ਦੀ ਸੰਭਾਵਨਾ। ਅਸਤੀਫਾ ਜਿਹੜਾ ਬੰਗਾ ਖੇਤਰ ਦੇ ਅਕਾਲੀ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਦੇ ਵੱਲੋਂ ਵੀ ਦਿੱਤਾ ਹੋਇਆ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਵੇ ਆ। ਹੋ ਸਕਦਾ ਆਉਂਦੇ ਸਮੇਂ ਦੇ ਵਿੱਚ ਉਧਰ ਵੀ ਚੋਣ ਹੋਵੇ, ਹੋ ਸਕਦਾ।
ਵਕਤ ਬਿਆਨ ਕਰੂਗਾ ਬਣਦਾ ਕੀ ਆ, ਵੇਹਨੇ ਆਉਂਦੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਮੋੜ ਸਾਹਮਣੇ ਆਉਂਦੇ ਆ। ਪਰ ਗੱਲ ਇਹ ਜੀ ਕਿ ਪੰਜਾਬ ਦੇ ਜੰਮਿਆਂ ਨੂੰ ਜਿਵੇਂ ਨਿੱਤ ਹੀ ਮੁਹਿੰਮਾਂ ਹੁੰਦੀਆਂ, ਹੁਣ ਪੰਜਾਬ ਦੇ ਜੰਮੇ ਜਾਏ ਲੋਕਾਂ ਨੂੰ ਨਿੱਤ ਵੋਟਾਂ ਦਾ ਫਿਕਰ ਵੀ ਰਹਿੰਦਾ, ਹੜ੍ਹਾਂ ਦੀ ਮਾਰ ਦਾ ਫਿਕਰ ਰਹਿੰਦਾ, ਵੋਟਾਂ ਦਾ ਫਿਕਰ ਰਹਿੰਦਾ। ਲਾਲਪੁਰਾ ਹੋਰੀ ਕੀ ਕਰਨਗੇ ਪਤਾ ਨਹੀਂ, ਪਰ ਗੱਲ ਪੁਰਾਣੀ ਆ, ਅਸਰ ਨਵਾਂ, ਆਪ ਦੇ ਉੱਤੇ ਸਵਾਲ ਆ। ਉਹਨਾਂ ਦੇ ਕੋਲੇ ਜਿਹੜੀ ਵਿਧਾਇਕੀ ਆ ਉਹ ਜਾਂਦੀ ਹੋਈ ਪ੍ਰਤੀਤ ਹੋ ਰਹੀ ਆ। ਲਾਲਪੁਰਾ ਦੇ ਵਕੀਲ ਇਹ ਗੱਲ ਕਹਿੰਦੇ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਜੇ ਹਾਈ ਕੋਰਟ ਨੇ ਵੀ ਇਸ ਸਜ਼ਾ ਨੂੰ ਬਰਕਰਾਰ ਰੱਖਿਆ, ਲਾਲਪੁਰਾ ਸਾਹਿਬ ਆ ਜਿਹੜੇ ਉਹਨਾਂ ਦੀ ਵਿਧਾਇਕੀ ਗਈ। ਲੰਘੇ ਕੱਲ ਉਸ ਔਰਤ ਨੇ ਜਿਹਦੇ ਕਰਕੇ ਸਜ਼ਾ ਹੋਈ ਆ, ਉਹਨੇ ਕਿਹਾ ਜੀ ਮੈਨੂੰ ਡਰਾਇਆ ਧਮਕਾਇਆ ਸਮੇਂ-ਸਮੇਂ ਦੇ ਉੱਤੇ ਬਹੁਤ ਗਿਆ, ਪਰ ਮੈਂ ਡਟੀ ਰਹੀ, ਅੜੀ ਰਹੀ। ਪਹਿਲਾਂ ਇਸ ਰਿਪੋਰਟ ਦਾ ਵੇਰਵਾ, ਫਿਰ ਕਰਾਂਗੇ ਟਿੱਪਣੀ। ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਤਰਨਤਾਰਨ ਦੀ ਐਡੀਸ਼ਨਲ ਸੈਸ਼ਨ ਕੋਰਟ ਨੇ ਚਾਰ ਸਾਲ ਦੀ ਸਜ਼ਾ ਸੁਣਾਈ ਹੈ। ਦਸ ਸਤੰਬਰ ਨੂੰ ਅਦਾਲਤ ਨੇ ਬਾਰਾਂ ਸਾਲ ਪਹਿਲਾਂ ਔਰਤ ਨਾਲ ਕੁੱਟਮਾਰ ਕਰਨ ਤੇ ਛੇੜਖਾਨੀ ਦੇ ਦੋਸ਼ ਦੇ ਵਿੱਚ ਇਹਨਾਂ ਨੂੰ ਦੋਸ਼ੀ ਠਹਿਰਾਇਆ ਸੀ, ਜਿਸ ਤੋਂ ਬਾਅਦ ਗ੍ਰਿਫਤਾਰ ਕਰਕੇ ਵਿਧਾਇਕ ਨੂੰ ਜੇਲ੍ਹ ਭੇਜਿਆ ਗਿਆ ਤੇ ਕੋਰਟ ਦੇ ਆਰਡਰ ਮੁਤਾਬਕ ਪੀੜਤ ਔਰਤ ਨੂੰ ਮੁਆਵਜ਼ਾ ਵੀ ਦੇਣਾ ਪਏਗਾ। ਦੋ ਸਾਲ ਤੋਂ ਵੱਧ ਦੀ ਸਜ਼ਾ ਹੋਣ ਤੋਂ ਬਾਅਦ ਉਹਨਾਂ ਦੀ ਵਿਧਾਇਕੀ ਦੇ ਉੱਤੇ ਤਲਵਾਰ ਲਟਕ ਗਈ ਹੈ। ਹਾਲਾਂਕਿ ਲਾਲਪੁਰਾ ਦੇ ਕੋਲੇ ਇਹ ਆਪਸ਼ਨ ਹੈ ਕਿ ਉਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕਰ ਸਕਦੇ ਨੇ। ਸਜ਼ਾ ਦੇ ਉੱਤੇ ਰੋਕ ਲੱਗੀ ਤਾਂ ਉਹਨਾਂ ਦੀ ਵਿਧਾਇਕੀ ਬਚ ਸਕਦੀ ਹੈ। ਜੇ ਹਾਈ ਕੋਰਟ ਦੇ ਵੱਲੋਂ ਵੀ ਇਹ ਸਜ਼ਾ ਬਰਕਰਾਰ ਰੱਖੀ ਗਈ ਤਾਂ ਵਿਧਾਇਕੀ ਗਈ। ਇਸ ਫੈਸਲੇ ਦੇ ਉੱਤੇ ਆਮ ਆਦਮੀ ਪਾਰਟੀ ਦੇ ਕਈ ਸੀਨੀਅਰ ਨੇਤਾਵਾਂ ਨੇ ਇਹ ਗੱਲ ਕਹੀ ਹੈ ਕਿ ਕੋਰਟ ਨੇ ਜਿਹੜੀ ਸਜ਼ਾ ਸੁਣਾਈ ਹੈ ਉਹੀ ਸਹੀ ਹੈ, ਕੋਰਟ ਦੇ ਫੈਸਲੇ ਦੇ ਉੱਤੇ ਕੋਈ ਵੀ ਸਵਾਲ ਨਹੀਂ ਉੱਠਦਾ। ਦੂਜੇ ਪਾਸੇ ਸਜ਼ਾ ਤੋਂ ਬਾਅਦ ਪੀੜਤਾ ਨੇ ਕਿਹਾ ਕਿ ਇਸ ਕੇਸ ਨੂੰ ਲੜਨ ਦੇ ਲਈ ਮੈਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਮੈਨੂੰ ਧੱਕੇਸ਼ਾਹੀ ਦਾ ਸਾਹਮਣਾ ਵੀ ਕਰਨਾ ਪਿਆ, ਮੈਨੂੰ ਬਹੁਤ ਜ਼ਿਆਦਾ ਡਰਾਇਆ ਗਿਆ, ਧਮਕਾਇਆ ਗਿਆ। ਉਹ ਕਹਿੰਦੀ ਜੀ ਅੱਜ ਵੀ ਰਾਹ ਦੇ ਵਿੱਚ ਰੋਕ ਕੇ ਮੈਨੂੰ ਧਮਕਾਇਆ ਗਿਆ। ਐਸੀ ਸਮਾਜ ਤੋਂ ਹੋਣ ਕਰਕੇ ਪ੍ਰਸ਼ਾਸਨ ਮੇਰੀ ਸੁਣਵਾਈ ਨਹੀਂ ਸੀ ਕਰਦਾ। ਦੂਜੇ ਪਾਸੇ ਇਸ ਕੇਸ ਦੇ ਵਿੱਚ ਅਦਾਲਤ ਨੇ ਘਟਨਾ ਦੇ ਵਕਤ ਟੈਕਸੀ ਡਰਾਈਵਰ ਰਹੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਤੋਂ ਇਲਾਵਾ ਪੰਜ ਪੁਲਿਸ ਕਰਮਚਾਰੀਆਂ ਦਵਿੰਦਰ ਕੁਮਾਰ, ਸਾਰਜ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਨੂੰ ਵੀ ਦੋਸ਼ੀ ਠਹਿਰਾਉਂਦੇ ਹੋਏ ਸਜ਼ਾ ਸੁਣਾਈ ਹੈ। ਹਾਲਾਂਕਿ ਕੋਰਟ ਨੇ ਗਗਨਦੀਪ ਸਿੰਘ ਤੇ ਪੁਲਿਸ ਕਰਮਚਾਰੀ ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ ਨੂੰ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਨਹੀਂ ਭੇਜਿਆ। ਮਾਮਲਾ ਵੀਹ ਸੌ ਤੇਰਾਂ ਦਾ, ਉਸ ਸਮੇਂ ਵਿਧਾਇਕ ਲਾਲਪੁਰਾ ਟੈਕਸੀ ਡਰਾਈਵਰ ਸੀ। ਇਹਨਾਂ ਦੇ ਉੱਤੇ ਵਿਆਹ ਦੇ ਵਿੱਚ ਆਈ ਔਰਤ ਦੇ ਨਾਲ ਮਾਰਕੁੱਟ ਕਰਨ ਦਾ ਦੋਸ਼ ਲੱਗਾ ਸੀ। ਇਸ ਕੁੜੀ ਨੇ, ਇਸ ਔਰਤ ਨੇ ਟੈਕਸੀ ਡਰਾਈਵਰਾਂ ਦੇ ਉੱਤੇ ਛੇੜਖਾਨੀ ਦਾ ਦੋਸ਼ ਵੀ ਲਾਇਆ ਸੀ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਪਹਿਲੀ ਗੱਲ ਤੇ ਕਹਾਂਗੇ, ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਇਹੋ ਜਿਹੇ ਦਸਤ ਪੰਜੇ ਦੇ ਵਿੱਚ ਫਸੇ ਆ। ਪਠਾਨ ਮਾਜਰਾ ਇਸ ਵੇਲੇ ਗਾਇਬ ਆ, ਮਿਸਟਰ ਇੰਡੀਆ ਬਣਿਆ ਹੋਇਆ, ਪਤਾ ਨਹੀਂ ਉਹ ਹੈ ਕਿੱਥੇ। ਲਾਲਪੁਰਾ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਕਈ ਹੋਰ ਵਿਧਾਇਕਾਂ ਦੇ ਉੱਤੇ ਤਲਵਾਰ ਲਟਕ ਰਹੀ ਆ, ਕਿਸੇ ਦੇ ਉੱਤੇ ਕੋਈ ਦੋਸ਼ ਆ, ਕਿਸੇ ਦੇ ਉੱਤੇ ਕੋਈ ਦੋਸ਼ ਆ। ਮੈਂ ਕਦੇ ਕਦੇ ਸੋਚਦਾ ਵੀ ਪਠਾਨ ਮਾਜਰਾ ਗਾਇਬ ਹੋਣ ਦਾ ਹੁਨਰ ਕਿਹੜੇ ਵੇਲੇ ਸਿੱਖ ਗਿਆ, ਪਠਾਨ ਮਾਜਰਾ ਕਿਵੇਂ ਗਾਇਬ ਹੋਣ ਦਾ ਵੱਲ ਜਾਣਦਾ।
ਇੱਥੇ ਪੁਲਿਸ ਇਹ ਗੱਲ ਕਹਿੰਦੀ ਜੀ, ਅਧਿਕਾਰੀ ਇਹ ਗੱਲ ਕਹਿੰਦੇ ਅਸੀਂ ਸਰਕਾਰੀ ਕੋਠੀ ਵਿਹਲੀ ਕਰਾਉਣੀ ਆ। ਇਹ ਪਤਾ ਲੱਗਾ ਜੀ ਕਿ ਜਿਹੜੇ ਉਹਨਾਂ ਦੇ ਸਾਥੀ ਆ, ਪੁੱਤ ਸਮੇਤ, ਪੀਏ ਸਮੇਤ ਕਈਆਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਹੋਏ ਆ। ਜਾਣਕਾਰੀ ਤਾਂ ਇਹ ਵੀ ਮਿਲੀ ਆ ਵੀ ਕਈਆਂ ਨੂੰ ਜ਼ਮਾਨਤ ਵੀ ਮਿਲ ਗਈ ਆ। ਪਠਾਨ ਮਾਜਰਾ ਦਾ ਕੀ ਬਣੂਗਾ ਵਕਤ ਦੱਸੂਗਾ, ਪਰ ਉਹ ਲੱਭੂ ਕਿਹੜੇ ਹਿਸਾਬ ਨਾਲ, ਸਵਾਲ ਇਹ ਵੀ ਆ। ਤੇ ਕੀ ਕੋਈ ਵਿਧਾਇਕ ਇਵੇਂ ਅਲੋਪ ਹੋ ਸਕਦਾ, ਸਭ ਤੋਂ ਵੱਡਾ ਸਵਾਲ ਇਹ ਆ। ਕੀ ਅਲੋਪ ਕਰਾਉਣ ਦੇ ਵਿੱਚ ਕੋਈ ਆਪਣਾ ਹੀ ਹੁੰਦਾ, ਸਵਾਲ ਇਹ ਵੀ ਆ। ਇਉਂ ਵੀ ਬੰਦੇ ਅਲੋਪ ਹੋ ਜਾਂਦੇ ਆ, ਖਾਸ ਕਰਕੇ ਵਿਧਾਇਕ। ਜੇ ਆਪਾਂ ਕਹੀਏ ਵੀ ਉਹਦਾ ਸਧਾਰਨ ਬੰਦਾ, ਉਹ ਤਾਂ ਚਲੋ ਗਾਇਬ ਹੋ ਗਿਆ, ਕਿਸੇ ਹੋਰ ਸੂਬੇ 'ਚ ਵੜ ਗਿਆ। ਵਿਧਾਇਕ ਵੀ ਐਂ ਗਾਇਬ ਹੋ ਜਾਂਦੇ ਤੇ ਪੁਲਿਸ ਦੇ ਕੋਲੋਂ ਨਿਕਲ ਜਾਂਦੇ ਆ, ਬਾਂਹ ਛੁਡਾ ਕੇ ਨਿਕਲ ਜਾਂਦੇ। ਇਹ ਹਾਲੇ ਤੱਕ ਸਵਾਲ ਸਵਾਲ ਹੀ ਬਣਿਆ, ਉੱਤਰ ਨਹੀਂ ਮਿਲਿਆ। ਅਗਲੀ ਖਬਰ ਆ ਜਿਹੜੀ ਉਹ ਬੜੀ ਹੈਰਾਨੀਜਨਕ ਆ। ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਕਿ ਭਾਰਤ ਦੀ ਰਾਜਨੀਤੀ ਦੇ ਵਿੱਚ ਕੰਮ ਹੋਵੇ ਜਾਂ ਨਾ ਹੋਵੇ, ਪਰ ਮਨੋਰੰਜਨ ਬਹੁਤ ਹੁੰਦਾ। ਜੇ ਕੋਈ ਬੰਦਾ ਇਹ ਗੱਲ ਕਵੇ ਜੀ ਕਿ ਭਾਰਤ ਦੀ ਰਾਜਨੀਤੀ ਦੇ ਵਿੱਚੋਂ ਸਿੱਖ ਕੀ ਰਹੇ ਆ, ਤੁਸੀਂ ਕਹੋ ਜੀ ਸਿੱਖਣ ਸੁੱਖਣ ਨੂੰ ਕੁਛ ਨਹੀਂਗਾ, ਸਵਾਦ ਜਿਹਾ ਆਈ ਜਾਂਦਾ ਬਸ, ਇਹਦੀ ਰੀਲ ਵਾਇਰਲ ਹੋ ਗਈ, ਇਹਨੇ ਉਹਦੇ ਬਾਰੇ ਕੁਛ ਕਹਿਤਾ, ਇਹਨੇ ਇਹਦਾ ਪੈਰ ਮਿੱਧ ਦਿੱਤਾ, ਇਹਨੇ ਉਹਨੂੰ ਕੋਈ ਅਟਪਟੀ ਗੱਲ ਕਹਿਤੀ, ਇਹਨੇ ਇਹਦੇ ਤੇ ਤਵਾ ਲਾਤਾ, ਇਹਨੇ ਇਹਨੂੰ ਧੋਬੀ ਪਟਕਾ ਦੇਤਾ, ਆਹ ਕੁਛ ਆ। ਬਿਹਾਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਇਸੇ ਵਰੇ ਦੇ ਵਿੱਚ, ਤੇ ਬੀਜੇਪੀ ਦੇ ਵੱਲੋਂ ਪਿਛਲੇ ਦਿਨੀ ਏ ਆਈ ਦੇ ਰਾਹੀਂ, ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਵੀਡੀਓ ਤਿਆਰ ਕਰਕੇ ਤੇਜਸਵੀ ਯਾਦਵ ਤੇ ਰਾਹੁਲ ਗਾਂਧੀ ਨੂੰ ਵਿਖਾਇਆ ਗਿਆ। ਉਹ ਮੀਡੀਆ ਦੇ ਨਾਲ ਗੱਲ ਕਰ ਰਹੇ ਇਸ ਵੀਡੀਓ ਦੇ ਵਿੱਚ, ਜਿੱਥੇ ਗੱਲ ਕਰਦੇ ਕਰਦੇ ਆਪਸ ਦੇ ਵਿੱਚ ਬਹਿਸ ਪੈਂਦੇ ਆ। ਇੱਕ ਜਣਾ ਪੀਐਮ ਬਣਨ ਪਿੱਛੇ, ਦੂਜਾ ਜਣਾ ਸੀਐਮ ਬਣਨ ਪਿੱਛੇ ਬਹਿਸਦੇ ਆ। ਕਾਂਗਰਸ ਨੇ ਇਹ ਗੱਲ ਕਹੀ ਧੱਕਾ ਕੀਤਾ, ਇਦਾਂ ਹੋਣਾ ਨਹੀਂ ਚਾਹੀਦਾ। ਕਾਂਗਰਸ ਨੇ ਹਿਸਾਬ ਬਰਾਬਰ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਏ ਆਈ ਦੇ ਰਾਹੀਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਵਰਗੇ ਇੱਕ ਬੰਦੇ ਤੇ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਵਰਗੀ ਇੱਕ ਔਰਤ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਪੇਸ਼ ਕੀਤਾ ਵੀਡੀਓ ਬਣਾ ਕੇ। ਉਹਦੇ ਵਿੱਚ ਮੋਦੀ ਸਾਹਿਬ ਨੂੰ ਸੁਪਨਾ ਆ ਰਿਹਾ ਤੇ ਸੁਪਨੇ ਦੇ ਵਿੱਚ ਮਾਤਾ ਜੀ ਵਰਗੀ ਔਰਤ ਇਹ ਗੱਲ ਕਹਿੰਦੀ ਆ ਕਿ ਪੁੱਤ ਹੋਰ ਕਿੰਨਾ ਡਿੱਗੋਗੇ ਰਾਜਨੀਤੀ ਦੀ ਖਾਤਰ, ਨੋਟਬੰਦੀ ਦੇ ਵੇਲੇ ਪੁੱਤ ਤੂੰ ਮੈਨੂੰ ਕਤਾਰ ਦੇ ਵਿੱਚ ਖੜੀ ਕੀਤਾ, ਮੇਰੇ ਪੈਰ ਧੋਂਦੇ ਦੀ ਰੀਲ ਬਣਾਈ। ਹੁਣ ਤੁਸੀਂ ਇਹ ਗੱਲ ਕਰੇ ਜੀ ਕਿ ਭਾਈ ਬਿਹਾਰ ਦੇ ਵਿੱਚ ਮੇਰਾ ਅਪਮਾਨ ਹੋਇਆ, ਪੋਸਟਰ ਛਪਵਾਈ ਜਾਂਦੇ, ਲਾਈ ਜਾਂਦੇ ਆ, ਕਿੰਨਾ ਡਿੱਗੋਗੇ ਰਾਜਨੀਤੀ ਦੀ ਖਾਤਰ। ਰੌਲਾ ਇਸ ਗੱਲ ਦੇ ਉੱਤੇ ਵੱਧ ਗਿਆ। ਬੀਜੇਪੀ ਇਹ ਗੱਲ ਕਹਿੰਦੀ ਗਰਕ ਗਈ ਹੈ ਪਾਰਟੀ ਇਹ। ਕਾਂਗਰਸ ਦੇ ਪਿੜ ਪੱਲੇ ਇਹੀ ਆ, ਨਾ ਇਹਨਾਂ ਨੇ ਕਦੇ ਆਪਦੀ ਮਾਂ ਦੀ ਕਦਰ ਕੀਤੀ, ਨਾ ਪ੍ਰਧਾਨ ਮੰਤਰੀ ਸਾਹਿਬ ਦੇ ਸਤਿਕਾਰਯੋਗ ਮਾਤਾ ਜੀ ਦੀ ਕਦਰ ਕਰਦੇ ਆ। ਯਾਨੀ ਕਿ ਇਸ ਵੇਲੇ ਰੀਲ ਰਾਜਨੀਤੀ ਹੈ, ਕੰਮ ਕੁੰਮ ਦੀ ਗੱਲ ਛੱਡੋ। ਜੇ ਤੁਹਾਡਾ ਟਾਈਮ ਨਹੀਂ ਲੱਗਦਾ ਕਪਿਲ ਸ਼ਰਮਾ ਦਾ ਸ਼ੋਅ ਦੇਖਣ ਦੇ ਲਈ, ਤਾਂ ਬੀਜੇਪੀ ਦੀਆਂ ਕਾਂਗਰਸ ਦੇ ਉੱਤੇ ਤੇ ਕਾਂਗਰਸ ਦੀਆਂ ਬੀਜੇਪੀ ਦੇ ਉੱਤੇ ਜਿਹੜੀਆਂ ਰੀਲਾਂ ਵਾਇਰਲ ਕੀਤੀਆਂ ਜਾਂਦੀਆਂ ਉਹ ਵੇਖੋ, ਤੁਹਾਨੂੰ ਸਵਾਦ ਜਿਹਾ ਆਈ ਜਾਣਾ। ਵਿਸ਼ਵ ਗੁਰੂ ਵਾਲੀ ਗੱਲ ਭਾਵੇਂ ਨਾ ਲੱਭੇ ਵਿੱਚੋਂ, ਬਸ ਇਹਨੇ ਇਹਦੇ ਬਾਰੇ ਕੁਛ ਕਹਿਤਾ, ਇਹਨੇ ਇਹਦੇ ਬਾਰੇ ਕੁਛ ਕਹਿਤਾ। ਮੇਰਾ ਇੱਕੋ ਹੀ ਸਵਾਲ ਆ, ਬਿਹਾਰ ਦੇ ਵਿੱਚ ਕੀ ਸਿਰਫ ਮਨੋਰੰਜਨ ਬਾਕੀ ਸੀ, ਬਾਕੀ ਸਾਰੇ ਮਸਲੇ ਹੱਲ ਹੋ ਗਏ? ਕੀ ਬਿਹਾਰ ਦੇ ਲੋਕ ਉੱਥੇ ਬਹੁਤ ਪੱਕੇ ਰੁਜ਼ਗਾਰ ਮਿਲਣ ਕਰਕੇ ਬਾਗੋ ਬਾਗ ਆ, ਜਿਹਦੇ ਕਰਕੇ ਆਪਾਂ ਉਹਨਾਂ ਨੂੰ ਹੁਣ ਸਿਰਫ ਆਹ ਚੀਜ਼ਾਂ ਦਿਖਾ ਰਹੇ ਆ? ਲੜਾਈ ਕਿਹੋ ਜਿਹੀ ਹੋਣੀ ਚਾਹੀਦੀ ਵੀ ਅਸੀਂ ਵਿਕਾਸ ਕਿਉਂ ਨਹੀਂ ਕੀਤਾ ਜਾਂ ਵਿਕਾਸ ਕਿਵੇਂ ਕੀਤਾ ਜਾਂ ਕਿਵੇਂ ਕਰਾਂਗੇ।
ਲੜਾਈ ਚੱਲ ਕਿਹੜੀ ਗੱਲ ਦੀ ਰਹੀ ਆ? ਪਹਿਲਾਂ ਇਸ ਰਿਪੋਰਟ ਦਾ ਵੇਰਵਾ, ਫਿਰ ਕਰਾਂਗੇ ਟਿੱਪਣੀ। ਛੱਤੀ ਸੈਕਿੰਡ ਦੀ ਇੱਕ A I generated video ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮਿਲਦੇ ਜੁਲਦੇ ਸ਼ਖਸ ਤੇ ਉਹਨਾਂ ਦੀ ਮਾਤਾ ਜੀ ਹੀਰਾ ਬੇਨ ਦੇ ਨਾਲ ਮਿਲਦੀ ਜੁਲਦੀ ਔਰਤ ਨੂੰ ਦਿਖਾਇਆ ਗਿਆ ਤੇ ਕੈਪਸ਼ਨ ਦੇ ਵਿੱਚ ਇਹ ਲਿਖਿਆ ਗਿਆ ਕਿ ਸਾਹਬ ਕੇ ਸਪਨੋਂ ਮੇਂ ਆਈ ਮਾਂ, ਦੇਖੀਏ ਰੌਚਕ ਸੰਵਾਦ। ਇਸ ਗੱਲ ਦੇ ਉੱਤੇ ਬਹੁਤ ਸਾਰਾ ਰੌਲਾ ਪਿਆ ਤੇ ਹੁਣ ਬੀਜੇਪੀ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਸਮਾਜਿਕ ਤੇ ਕਾਨੂੰਨੀ ਰੂਪ ਦੇ ਵਿੱਚ ਸਜ਼ਾ ਦੀ ਮੰਗ ਕਰਦੇ ਹਾਂ। ਬੇਗੂਸਰਾਏ ਦੇ ਵਿੱਚ ਲੰਘੇ ਕੱਲ ਕੇਂਦਰੀ ਮੰਤਰੀ ਗਿਰੀਰਾਜ ਸਿੰਘ ਨੇ ਕਾਂਗਰਸ ਦੇ A I video ਨੂੰ ਪੋਸਟ ਕਰਕੇ ਕਿਹਾ, ਇਸ ਦੇ ਲਈ ਸਮਾਜਿਕ ਤੇ ਕਾਨੂੰਨੀ ਰੂਪ ਦੇ ਵਿੱਚ ਸਜ਼ਾ ਮਿਲਣੀ ਚਾਹੀਦੀ ਹੈ। ਮੋਦੀ ਜੀ ਦੀ ਮਾਂ ਦਾ A I video ਬਣਾਉਣਾ ਬਹੁਤ ਗਲਤ ਹੈ। ਇਹਨਾਂ ਦੇ ਉੱਤੇ ਫਰਾਡ ਦਾ ਕੇਸ ਦਰਜ ਹੋਣਾ ਚਾਹੀਦਾ, ਪੜਤਾਲ ਹੋਣੀ ਚਾਹੀਦੀ ਹੈ। ਰਾਹੁਲ ਗਾਂਧੀ ਹੁਣ ਇਹ ਸਾਬਤ ਕਰਨਾ ਚਾਹੁੰਦੇ ਨੇ ਕਿ ਅਸੀਂ ਫਰਾਡ ਹਾਂ, ਅਸੀਂ ਦੁਰਾਚਾਰੀ ਹਾਂ। ਇਹ ਬਹੁਤ ਮਾੜਾ ਰਵੱਈਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਨਤੀਜਾ ਭੁਗਤਣਾ ਪਏਗਾ। A I video ਬਣਾ ਕੇ ਇਹਨਾਂ ਨੇ ਬਹੁਤ ਗਲਤ ਕੰਮ ਕੀਤਾ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਸਿਰਫ ਇੰਨੀ ਗੱਲ ਕਹਿਣੀ ਬਣਦੀ ਆ, A I ਦੀ ਦੁਰਵਰਤੋਂ ਤੇ ਵਰਤੋਂ ਦੋਨੋਂ ਬਰਾਬਰ ਚੱਲ ਰਹੀਆਂ। ਅਸੀਂ ਜਿਹੜੇ ਲੋਕਾਂ ਤੋਂ ਇਸ ਗੱਲ ਦੀ ਆਸ ਕਰਦੇ ਹੁੰਦੇ ਜੀ ਕਿ A I ਦੇ ਖਿਲਾਫ ਜਾਂ ਇਹਦੀ ਜਿਹੜੀ ਦੁਰਵਰਤੋਂ ਕਰਦੇ ਆ ਉਹਦੇ ਬਾਬਤ ਵੀ ਇੱਕ ਸਖਤ ਕਾਨੂੰਨ ਹੋਣਾ ਚਾਹੀਦਾ, ਉਹ ਤਾਂ ਭਾਈ ਆਪ ਲੱਗੇ ਹੋਏ ਇੱਕ ਦੂਜੇ ਦੀ ਵੀਡੀਓ ਬਣਾਉਣ ਦੇ ਲਈ, ਦਫਾ ਪੱਟਣ ਦੇ ਲਈ ਉਹ ਆਪ ਲੱਗੇ ਪਏ ਆ, ਇੱਕ ਦੂਜੇ ਦੀ ਦਫਾ ਪੱਟ ਰਹੇ ਆ, ਮਿੱਟੀ ਪੱਟਦੇ। ਇਹਨਾਂ ਦੇ ਕੋਲੋਂ ਅਸੀਂ ਆਸ ਕਰਦੇ ਵੀ ਸੋਸ਼ਲ ਮੀਡੀਆ ਦੇ ਉੱਤੇ ਗਲਤ ਕੰਮ ਨਾ ਹੋਣ, ਇਸ ਕਰਕੇ ਸਖਤੀ ਦਾ ਕਾਨੂੰਨ ਲਿਆਂਦਾ ਜਾਵੇ। ਇਹ ਆਪ ਲੱਗੇ ਹੋਏ ਆ, ਇੱਕ ਜਣਾ ਦੂਜੇ ਨੂੰ ਨੰਗਾ ਕਰੀ ਜਾਂਦਾ, ਦੂਜਾ ਤੀਜੇ ਨੂੰ ਨੰਗਾ ਕਰੀ ਜਾਂਦਾ, ਇਸ ਕੰਮ ਦੇ ਵਿੱਚ ਲੱਗੇ ਪਏ ਆ। ਹੈਰਾਨੀ ਹੁੰਦੀ ਆ ਦੇਸ਼ ਕਿਹੜੀ ਥਾਂ ਤੇ ਖੜਾ, ਇਹ ਕਿਹੜੀਆਂ ਗੱਲਾਂ ਕਰਦੇ ਆ। ਤੇ ਇਸ ਤੋਂ ਵੱਧ ਹੈਰਾਨੀ ਇਸ ਗੱਲ ਦੀ ਵੀ ਲੋਕ ਆਹ ਕੁਝ ਵੇਖ ਵੇਖ ਕੇ ਵੋਟਾਂ ਪਾਉਂਦੇ ਆ। ਇਹ ਪੰਜਾਬ ਦੇ ਵਿੱਚ ਵੀ ਆ, ਵੱਖ-ਵੱਖ ਸਿਆਸੀ ਪਾਰਟੀਆਂ ਨੇ ਪੰਜਾਬ ਦੇ ਵਿੱਚ ਵੀ ਆਪਦਾ ਵਿੰਗ ਰੱਖਿਆ ਹੁੰਦਾ, I T wing. ਉਹ I T wing ਦਾ ਕੰਮ ਇਹ ਹੁੰਦਾ ਵੀ ਦੂਜੇ ਦੀ ਦਫਾ ਪੱਟਣੀ ਆ, ਆਪਦੀ ਬੱਲੇ ਬੱਲੇ ਕਰਨੀ ਆ, ਵੀ ਅਸੀਂ ਕਮਾਲ ਕਰਤੀ, ਦੂਜੇ ਦੀ ਮਿੱਟੀ ਪੱਟੋ, ਗਾਲਾਂ ਕੱਢੋ ਧੀਆਂ ਭੈਣਾਂ ਦੀਆਂ। ਲੋਕ ਗਾਲਾਂ ਸੁਣੀ ਜਾਂਦੇ ਆ, ਦੇਖੀ ਜਾਂਦੇ ਆ, ਪੜ੍ਹੀ ਜਾਂਦੇ, ਸਵਾਦ ਲਈ ਜਾਂਦੇ ਆ, ਸੋਹਣੇ ਕੰਮ ਲੱਗੇ ਪੰਜਾਬੀ ਵੀ। ਮੇਰੀ ਬੇਨਤੀ ਆ ਪੰਜਾਬੀਆਂ ਨੂੰ ਵੀ ਤੇ ਗੈਰ ਪੰਜਾਬੀਆਂ ਨੂੰ ਵੀ, ਤੁਸੀਂ ਆਪਦੇ ਵਕਤ ਦੀ ਵੀ ਕੀਮਤ ਸਮਝਿਆ ਕਰੋ। ਤੁਸੀਂ ਵਿਹਲੜ ਨਹੀਂ ਹੋ, ਇਸ ਗੱਲ ਨੂੰ ਸਾਬਤ ਕਰਿਆ ਕਰੋ। ਤੁਸੀਂ ਕਿਸੇ ਦਾ ਕਮੈਂਟ ਪੜ੍ਹ ਕੇ ਉਹਦਾ ਸਵਾਦ ਨਾ ਲਿਆ ਕਰੋ, ਕਿਸੇ ਦੀ ਮੰਦੀ ਚੰਗੀ ਵੀਡੀਓ ਦੇਖ ਕੇ ਨਜ਼ਾਰਾ ਨਾ ਲੁੱਟਿਆ ਕਰੋ। ਇਹ ਤੁਹਾਡੇ ਉੱਤੇ ਵੀ ਜ਼ਿੰਮੇਵਾਰੀਆਂ ਦੀ ਪੰਡ ਆ। ਖਬਰਾਂ ਕਈ ਹੋਰ ਵੀ ਸਨ, ਵਕਤ ਰੋਕਣ ਲਈ ਕਹਿ ਰਿਹਾ। ਕੱਲ ਨੂੰ ਇਸੇ ਵੇਲੇ khabar di khabar ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।